ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1122 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1123 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਰਾਗ ਕੇਦਾਰਾ ਵਿੱਚ ਬਾਣੀ ਸ਼੍ਰੋਮਣੀ ਭਗਤ ਧੰਨ ਧੰਨ ਬਾਬਾ ਕਬੀਰ ਸਾਹਿਬ ਜੀ ਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਉਸਤਤ ਨਿੰਦਾ ਦੁਉ ਬਿਬਰਜਿਤ ਤਜੋ ਮਾਨ ਅਭਿਮਾਨਾ। ਕਬੀਰ ਸਾਹਿਬ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰ ਰਹੇ ਹਨ ਕਿ ਕਿਸੇ ਮਨੁੱਖ ਦੀ ਖੁਸ਼ਾਮਦ ਕਰਨੀ ਜਾਂ ਕਿਸੇ ਦੇ ਐਬ ਫਰੋਲਣੇ, ਇਹ ਦੋਵੇਂ ਕੰਮ ਮਾੜੇ ਹਨ। ਇਹ ਖਿਆਲ ਵੀ ਛੱਡ ਦਿਓ ਕਿ ਕੋਈ ਤੁਹਾਡਾ ਆਦਰ ਕਰਦਾ ਹੈ ਜਾਂ ਕੋਈ ਆਕੜ ਵਿਖਾਉਂਦਾ ਹੈ। ਲੋਹਾ ਕੰਚਨ ਸਮ ਕਰ ਜਾਣੈ ਤੇ ਮੂਰਤ ਭਗਵਾਨਾ। ਜੋ ਮਨੁੱਖ ਲੋਹੇ ਤੇ ਸੋਨੇ ਨੂੰ ਇੱਕੋ ਜਿਹਾ ਜਾਣਦੇ ਹਨ, ਉਹ ਭਗਵਾਨ ਦਾ ਰੂਪ ਹਨ। ਸੋਨਾ ਆਦਰ ਤੇ ਲੋਹਾ ਨਿਰਾਦਰੀ। ਵੀ ਜੇ ਕੋਈ ਤੁਹਾਡੀ ਉਸਤਤ ਕਰਦਾ ਹੈ ਤੇ ਬਹੁਤਾ ਖੁਸ਼ ਨਾ ਹੋਇਆ ਕਰੋ, ਬਹੁਤਾ ਚੌੜੇ ਨਾ ਹੋਇਆ ਕਰੋ। ਤੇ ਜੇ ਕੋਈ ਤੁਹਾਡੀ ਨਿੰਦਿਆ ਕਰਦਾ ਹੈ, ਤੁਹਾਨੂੰ ਮਾੜਾ ਬੋਲਦਾ ਹੈ, ਤੇ ਉਸ ਮੂਰਖ ਤੇ ਵੀ ਗੁੱਸਾ ਨਾ ਕਰਿਆ ਕਰੋ। ਤੇਰਾ ਜਨ ਏਕ ਆਧ ਕੋਈ। ਹੇ ਪ੍ਰਭੂ, ਕੋਈ ਵਿਰਲਾ ਮਨੁੱਖ ਤੇਰਾ ਹੋ ਕੇ ਰਹਿੰਦਾ ਹੈ, ਨਹੀਂ ਤਾਂ ਸਾਰੇ ਮਾਇਆ ਦੇ ਵਿੱਚ ਹੀ ਫਸੇ ਹੋਏ ਨੇ ਤੇ ਮਾਇਆ ਦੇ ਹੀ ਹੋ ਕੇ ਰਹਿ ਗਏ ਨੇ। ਕਾਮ ਕ੍ਰੋਧ ਲੋਭ ਮੋਹ ਵਿਵਰਜਿਤ, ਹਰ ਪਦ ਚੀਨੈ ਸੋਈ ਰਹਾਉ। ਜੋ ਤੇਰਾ ਬਣਦਾ ਹੈ ਪਰਮਾਤਮਾ, ਉਸ ਨੂੰ ਕਾਮ, ਕ੍ਰੋਧ, ਲੋਭ, ਮੋਹ ਆਦਿਕ ਵਿਕਾਰ ਮਾੜੇ ਲੱਗਦੇ ਹਨ। ਜੋ ਮਨੁੱਖ ਇਹਨਾਂ ਨੂੰ ਤਿਆਗਦਾ ਹੈ, ਉਹੀ ਮਨੁੱਖ ਪ੍ਰਭੂ ਮਿਲਾਪ ਵਾਲੀ ਅਵਸਥਾ ਨਾਲ ਸਾਂਝ ਪਾਉਂਦਾ ਹੈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਕੋਈ ਜੀਵ ਰਜੋ ਗੁਣ ਵਿੱਚ ਹਨ, ਕੋਈ ਤਮੋ ਗੁਣ ਵਿੱਚ ਹਨ, ਕੋਈ ਸਤੋ ਗੁਣ ਵਿੱਚ ਹਨ, ਪਰ ਜੀਵਾਂ ਦੀ ਕੀ ਵਸ। ਇਹ ਸਭ ਕੁਝ ਹੇ ਪ੍ਰਭੂ ਪਰਮਾਤਮਾ ਤੇਰੀ ਹੀ ਮਾਇਆ, ਤੇਰੀ ਹੀ ਜੋ ਮਾਇਆ ਹੈ ਉਹ ਕਹੀ ਜਾ ਸਕਦੀ ਹੈ, ਕਿਉਂਕਿ ਤੂੰ ਹੀ ਜੀਵਾਂ ਵਿੱਚ ਸਤ ਗੁਣ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ ਪਾਉਂਦਾ ਹੈ। ਰਜੋ ਗੁਣ ਉਹ ਹੈ ਜੋ ਆਪਾਂ ਰਾਜਨੇਤਾ ਵੇਖ ਲੈਂਦੇ ਹਾਂ। ਤਮੋ ਗੁਣ ਉਹ ਹੈ ਜਿਹੜਾ ਜ਼ਿਆਦਾ ਲਾਲਚ ਲੂਲਚ ਕਰਦਾ ਹੈ। ਸਤੋ ਗੁਣ ਉਹ ਹੈ ਜਿਹੜੇ ਧਾਰਮਿਕ ਹੁੰਦੇ ਹਨ, ਤੇ ਧਾਰਮਿਕ ਬੰਦੇ ਵੀ ਕਈ ਵਾਰੀ ਹੰਕਾਰ ਵਿੱਚ ਆ ਜਾਂਦੇ ਹਨ। ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ।
ਇਹਨਾਂ ਤਿੰਨਾਂ ਗੁਣਾਂ ਤੋਂ ਜੋ ਉੱਪਰ ਉੱਠਦਾ ਹੈ ਮਨੁੱਖ, ਜੋ ਮਨੁੱਖ ਇਹਨਾਂ ਤੋਂ ਉਤਾਹਾਂ ਚੌਥੀ ਅਵਸਥਾ ਪ੍ਰਭੂ ਮਿਲਾਪ ਨਾਲ ਜਾਣ ਪਛਾਣ ਕਰਦਾ ਹੈ, ਉਸੇ ਨੂੰ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਤੀਰਥ ਬਰਤ ਨੇਮ ਸੁਚ ਸੰਜਮ, ਸਦਾ ਰਹੈ ਨਹਿ ਕਾਮਾ। ਉਹ ਸਦਾ ਤੀਰਥ ਵਰਤ ਸੁਚ ਸੰਜਮ ਆਦਿ ਨੇਮਾਂ ਵੱਲੋਂ ਨਿਸ਼ਕਾਮ ਰਹਿੰਦਾ ਹੈ, ਭਾਵ ਇਹਨਾਂ ਕਰਮਾਂ ਦੇ ਕਰਨ ਦੀ ਉਸ ਨੂੰ ਚਾਹ ਨਹੀਂ ਰਹਿੰਦੀ। ਤ੍ਰਿਸ਼ਨਾ ਅਰ ਮਾਇਆ ਭਰਮ ਚੂਕਾ, ਚਿਤਵਤ ਆਤਮ ਰਾਮਾ। ਜੋ ਮਨੁੱਖ ਸਦਾ ਸਰਬ ਵਿਆਪਕ ਪ੍ਰਭੂ ਨੂੰ ਸਿਮਰਦਾ ਹੈ, ਉਸ ਦੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਤੇ ਭਟਕਣਾ ਦੂਰ ਹੋ ਜਾਂਦੀ ਹੈ। ਜਿਹ ਮੰਦਰ ਦੀਪਕ ਪਰਗਾਸਿਆ, ਅੰਧਕਾਰ ਤਿਹ ਨਾਸਾ। ਜਿਵੇਂ ਜਿਸ ਘਰ ਵਿੱਚ ਦੀਵਾ ਜਗ ਪਏ, ਉੱਥੋਂ ਹਨੇਰਾ ਦੂਰ ਹੋ ਜਾਂਦਾ ਹੈ। ਨਿਰਭਉ ਪੂਰ ਰਹੇ ਭਰਮ ਭਾਗਾ, ਕਹਿ ਕਬੀਰ ਜਨ ਦਾਸਾ। ਪ੍ਰਭੂ ਦਾ ਜਨ, ਪ੍ਰਭੂ ਦਾ ਦਾਸ ਕਬੀਰ ਆਖਦਾ ਹੈ, ਤਿਵੇਂ ਹੀ ਜਿਸ ਹਿਰਦੇ ਵਿੱਚ ਨਿਰਭਉ ਪ੍ਰਭੂ ਪ੍ਰਗਟ ਹੋ ਜਾਏ, ਉਸ ਦੀ ਭਟਕਣਾ ਮਿਟ ਜਾਂਦੀ ਹੈ। ਜਿਸ ਤਰ੍ਹਾਂ ਹਨੇਰੇ ਘਰ ਵਿੱਚ ਦੀਵਾ ਪੁਰਾਣੇ ਸਮਿਆਂ ਵਿੱਚ ਬਾਲਦੇ ਸੀ, ਹੁਣ ਤੇ ਬਲਬ ਆ ਗਏ, ਲਾਟੂ ਆ ਗਏ। ਅੱਜ ਕੱਲ੍ਹ ਆਪਾਂ ਬਲਬ ਦੀ ਗੱਲ ਕਰਾਂਗੇ, ਜਗਾ ਦਈਏ ਹਨੇਰੇ ਕਮਰੇ 'ਚ ਤੇ ਉੱਥੋਂ ਹਨੇਰਾ ਦੂਰ ਹੋ ਜਾਂਦਾ, ਚਾਨਣ ਹੋ ਜਾਂਦਾ ਹੈ। ਇਸ ਤਰ੍ਹਾਂ ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਜਿਸ ਹਿਰਦੇ ਵਿੱਚ ਨਿਰਭਉ ਪ੍ਰਭੂ ਪ੍ਰਗਟ ਹੋ ਜਾਏ, ਉਸ ਦੀ ਭਟਕਣਾ ਮਿਟ ਜਾਂਦੀ ਹੈ, ਉਸ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਅਗਿਆਨ ਦਾ ਅੰਧੇਰਾ ਮਿਟ ਜਾਂਦਾ ਹੈ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਕਬੀਰ ਜੀ ਕਹਿੰਦੇ ਹਨ, ਕਈ ਲੋਕ ਕਹਿ ਤਾਂਬੇ ਆਦਿਕ ਦਾ ਵਪਾਰ ਕਰਦੇ ਹਨ ਤੇ ਕਈ ਲੌਂਗ ਸੁਪਾਰੀ ਆਦਿਕ ਦਾ ਵਣਜ ਕਰਦੇ ਹਨ, ਵਪਾਰ ਕਰਦੇ ਹਨ। ਫਿਰ ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪਰ ਪ੍ਰਭੂ ਦੇ ਸੰਤਾਂ ਨੇ ਪਰਮਾਤਮਾ ਦਾ ਨਾਮ ਵਣਜਿਆ ਹੈ, ਮੈਂ ਵੀ ਇਹੀ ਸੌਦਾ ਲੱਦਿਆ ਹੈ। ਹਰ ਕੇ ਨਾਮ ਕੇ ਵਿਆਪਾਰੀ। ਜੋ ਮਨੁੱਖ ਪ੍ਰਭੂ ਦੇ ਨਾਮ ਦਾ ਵਣਜ ਕਰਦੇ ਹਨ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ ਰਹਾਓ। ਜੋ ਮਨੁੱਖ ਪ੍ਰਭੂ ਦੇ ਨਾਮ ਦਾ ਵਣਜ ਕਰਦੇ ਹਨ, ਉਹਨਾਂ ਨੂੰ ਪ੍ਰਭੂ ਦਾ ਨਾਮ ਰੂਪ ਅਮੋਲਕ ਹੀਰਾ ਲੱਭ ਪੈਂਦਾ ਹੈ ਤੇ ਉਹਨਾਂ ਦੀ ਉਹ ਬਿਰਤੀ ਮੁੱਕ ਜਾਂਦੀ ਹੈ ਜੋ ਸਦਾ ਸੰਸਾਰ ਵਿੱਚ ਹੀ ਜੋੜੀ ਰੱਖਦੀ ਹੈ। ਰਹਾਓ। ਸਾਚੇ ਲਾਏ ਤੋ ਸੱਚ ਲਾਗੇ, ਸਾਚੇ ਕੇ ਬਿਵਹਾਰੀ। ਸੱਚੇ ਨਾਮ ਦਾ ਵਪਾਰ ਕਰਨ ਵਾਲੇ ਬੰਦੇ ਤਦੋਂ ਹੀ ਸੱਚੇ ਨਾਮ ਵਿੱਚ ਲੱਗਦੇ ਹਨ ਜਦੋਂ ਪ੍ਰਭੂ ਆਪ ਉਹਨਾਂ ਨੂੰ ਇਸ ਵਣਜ ਵਿੱਚ ਲਾਉਂਦਾ ਹੈ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਉਹ ਮਨੁੱਖ ਇਸ ਸਦਾ ਥਿਰ ਰਹਿਣ ਵਾਲੀ ਨਾਮ ਵਸਤ ਦੇ ਲੱਦੇ ਲੱਦ ਤੁਰਦੇ ਹਨ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਜਾ ਅੱਪੜਦੇ ਹਨ। ਆਪੈ ਰਤਨ ਜਵਾਹਰ ਮਾਨਕ, ਆਪੈ ਹੈ ਪਾਸਾਰੀ।
ਪ੍ਰਭੂ ਪਰਮਾਤਮਾ ਆਪ ਹੀ ਰਤਨ ਹੈ, ਆਪ ਹੀ ਹੀਰਾ ਹੈ, ਆਪ ਹੀ ਮੋਤੀ ਹੈ, ਉਹ ਆਪ ਹੀ ਇਸ ਦਾ ਹੱਟ ਚਲਾ ਰਿਹਾ ਹੈ। ਆਪੈ ਦੈ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਉਹ ਆਪ ਹੀ ਸਦਾ ਥਿਰ ਰਹਿਣ ਵਾਲਾ ਸੌਦਾਗਰ ਹੈ। ਉਹ ਆਪ ਹੀ ਜੀਵ ਵਣਜਾਰਿਆਂ ਨੂੰ ਜਗਤ ਵਿੱਚ ਦਸੀਂ ਪਾਸੀਂ ਤੋਰ ਰਿਹਾ ਹੈ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ। ਮੈਂ ਆਪਣੇ ਮਨ ਨੂੰ ਬਲਦ ਬਣਾ ਕੇ ਪ੍ਰਭੂ ਚਰਨਾਂ ਵਿੱਚ ਜੁੜੀ ਆਪਣੀ ਸੁਰਤ ਦੇ ਰਾਹੀਂ ਜੀਵਨ ਪੰਧ ਤੁਰ ਕੇ ਗੁਰੂ ਦੇ ਦੱਸੇ ਗਿਆਨ ਦੀ ਛੱਟ ਭਰ ਲਈ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਬਹੀ ਖੇਪ ਹਮਾਰੀ। ਕਬੀਰ ਜੀ ਆਖਦੇ ਹਨ ਕਿ ਹੇ ਸੰਤ ਜਨੋ ਸੁਣੋ, ਮੇਰਾ ਵਣਜਿਆ ਹੋਇਆ ਨਾਮ ਵਖਰ ਬੜਾ ਲਾਹੇਵੰਦਾ ਹੋਇਆ ਹੈ। ਰੀ ਕਲਵਾਰ ਗਵਾਰ ਮੂੜ ਮਤ ਉਲਟੋ ਪਵਨ ਫਿਰਾਵੋ। ਹੇ ਮਾਇਆ ਦਾ ਨਸ਼ਾ ਵੰਡਣ ਵਾਲੀ, ਹੇ ਗਵਾਰਨ, ਹੇ ਮੇਰੀ ਮੂਰਖ ਅਕਲ, ਮੈਂ ਤਾਂ ਨਾਮ ਅੰਮ੍ਰਿਤ ਦੀ ਮੌਜ ਵਿੱਚ ਆਪਣੇ ਵਿੰਗੇ ਜਾਂਦੇ ਚੰਚਲ ਮਨ ਨੂੰ ਮਾਇਆ ਵੱਲੋਂ ਵਰਜ ਰਿਹਾ ਹਾਂ। ਮਨ ਮਤਵਾਰ ਮੇਰ ਸਰ ਭਾਠੀ ਅੰਮ੍ਰਿਤ ਧਾਰ ਚੁਆਵੋ। ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਦੀ ਭੱਠੀ ਬਣਾ ਕੇ ਮੈਂ ਜਿਉਂ-ਜਿਉਂ ਨਾਮ ਅੰਮ੍ਰਿਤ ਦੀਆਂ ਧਾਰਾਂ ਚੋਂਦਾ ਹਾਂ, ਤਿਉਂ-ਤਿਉਂ ਮੇਰਾ ਮਨ ਉਸ ਵਿੱਚ ਮਸਤ ਹੁੰਦਾ ਜਾ ਰਿਹਾ ਹੈ। ਬੋਲੋ ਭਈਆ ਰਾਮ ਕੀ ਦੁਹਾਈ। ਹੇ ਭਾਈ, ਮੁੜ ਮੁੜ ਪ੍ਰਭੂ ਦੇ ਨਾਮ ਦਾ ਜਾਪ ਜਪੋ। ਹੇ ਸੰਤ ਜਨੋ, ਪ੍ਰਭੂ ਦੇ ਨਾਮ ਦਾ ਜਾਪ ਰਸ ਅੰਮ੍ਰਿਤ ਪੀਓ। ਪੀਵੋ ਸੰਤ ਸਦਾ ਮਤ ਦੁਰਲਭ, ਸਹਿਜੇ ਪਿਆਸ ਬੁਝਾਈ ਰਹਾਉ। ਇਸ ਨਾਮ ਰਸ ਅੰਮ੍ਰਿਤ ਦੇ ਪੀਣ ਨਾਲ ਤੁਹਾਡੀ ਮੱਤ ਸਦਾ ਲਈ ਐਸੀ ਬਣ ਜਾਏਗੀ ਜੋ ਮੁਸ਼ਕਲ ਨਾਲ ਬਣਿਆ ਕਰਦੀ ਹੈ। ਇਹ ਅੰਮ੍ਰਿਤ ਸਹਿਜ ਅਵਸਥਾ ਵਿੱਚ ਪੜਾ ਕੇ ਮਾਇਆ ਦੀ ਪਿਆਸ ਬੁਝਾ ਦਿੰਦਾ ਹੈ। ਰਹਾਉ। ਭੈ ਵਿੱਚ ਭਾਉ ਭਾਏ ਕਉ ਬੂਝੈ, ਹਰ ਰਸ ਪਾਵੈ ਭਾਈ। ਹੇ ਭਾਈ, ਜੋ ਜੋ ਮਨੁੱਖ ਇਸ ਹਰੀ ਨਾਮ ਅੰਮ੍ਰਿਤ ਦਾ ਸਵਾਦ ਚਖਦਾ ਹੈ, ਪ੍ਰਭੂ ਦੇ ਡਰ ਵਿੱਚ ਰਹਿ ਕੇ ਉਸ ਦੇ ਅੰਦਰ ਪ੍ਰਭੂ ਦਾ ਪ੍ਰੇਮ ਪੈਦਾ ਹੁੰਦਾ ਹੈ। ਉਸ ਪ੍ਰੇਮ ਦੀ ਬਰਕਤ ਨਾਲ ਉਹ ਵਿਰਲੇ ਭਾਗਾਂ ਵਾਲੇ ਬੰਦੇ ਇਹ ਗੱਲ ਸਮਝ ਲੈਂਦੇ ਹਨ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ, ਭਾਵੈ ਤਿਸੈ ਪਿਆਈ। ਕਿਹੜੀ ਗੱਲ ਸਮਝਦੇ ਹਨ ਕਿ ਜਿਤਨੇ ਵੀ ਜੀਵ ਹਨ, ਉਹਨਾਂ ਸਭਨਾਂ ਦੇ ਅੰਦਰ ਇਹ ਨਾਮ ਅੰਮ੍ਰਿਤ ਮੌਜੂਦ ਹੈ, ਪਰ ਜੋ ਜੀਵ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਸੇ ਨੂੰ ਉਹ ਅੰਮ੍ਰਿਤ ਪਿਆਲਦਾ ਹੈ, ਉਸੇ ਨੂੰ ਉਹ ਅੰਮ੍ਰਿਤ ਦੇ ਕੁੰਡ ਬਾਰੇ ਦੱਸਦਾ ਹੈ। ਅੰਤਰ ਕੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਆਪਣੇ ਅੰਦਰ ਇੱਕ ਜਲ ਦਾ, ਇੱਕ ਅੰਮ੍ਰਿਤ ਦਾ ਕੂਟਾ ਭਰਿਆ ਹੋਇਆ ਹੈ, ਪਰ ਸ਼ਬਦ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਨੂੰ ਪੀਤਾ ਜਾ ਸਕਦਾ ਹੈ। ਨਾਮ ਦੇ ਅਭਿਆਸੀ ਉਸ ਨੂੰ ਪੀਂਦੇ ਹਨ। ਨਗਰੀ ਏਕੈ ਨੌ ਦਰਵਾਜੇ ਧਾਵਤ ਬਰਜ ਰਹਾਈ। ਰਾਮ ਕੀ ਦੁਹਾਈ ਦੀ ਬਰਕਤ ਨਾਲ ਜੋ ਮਨੁੱਖ ਨੌ ਗੋਲਕੀ ਸਰੀਰ ਦੇ ਅੰਦਰ ਹੀ ਭਟਕਦੇ ਮਨ ਨੂੰ ਮਾਇਆ ਵੱਲੋਂ ਵਰਜ ਕੇ ਰੋਕ ਰੱਖਦਾ ਹੈ। ਤ੍ਰਿਕੁਟੀ ਛੂਟੈ ਦਸਵਾਂ ਦਰ ਖੂਲੈ, ਤਾਂ ਮਨ ਖੀਵਾ ਭਾਈ। ਉਹਦੀ ਤਿਰੋੜੀ ਮੁੱਕ ਜਾਂਦੀ ਹੈ, ਭਾਵ ਮਾਇਆ ਦੇ ਕਾਰਨ ਪੈਦਾ ਹੋਈ ਖਿਝ ਖਤਮ ਹੋ ਜਾਂਦੀ ਹੈ। ਉਹਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜ ਜਾਂਦੀ ਹੈ ਤੇ ਉਸ ਮਿਲਾਪ ਵਿੱਚ ਉਸ ਦਾ ਮਨ ਮਗਨ ਰਹਿੰਦਾ ਹੈ। ਅਭੈ ਪਦ ਪੂਰ ਤਾਪ ਤੈ ਨਾਸੇ ਕਹਿ ਕਬੀਰ ਵਿਚਾਰੀ। ਹੁਣ ਕਬੀਰ ਜੀ ਇਹ ਗੱਲ ਬੜੇ ਯਕੀਨ ਨਾਲ ਕਹਿੰਦੇ ਹਨ ਕਿ ਰਾਮ ਕੀ ਦੁਹਾਈ ਦੀ ਬਰਕਤ ਨਾਲ ਮਨ ਵਿੱਚ ਉਹ ਹਾਲਤ ਪੈਦਾ ਹੋ ਜਾਂਦੀ ਹੈ ਜਿੱਥੇ ਇਸ ਨੂੰ ਦੁਨੀਆ ਦੇ ਕੋਈ ਡਰ ਨਹੀਂ ਪਾਉਂਦੇ, ਮਨ ਦੇ ਸਾਰੇ ਕਲੇਸ਼ ਨਾਸ ਹੋ ਜਾਂਦੇ ਹਨ। ਉਬਟ ਚਲੰਤੇ ਇਹੋ ਮਦ ਮਾਇਆ ਜੈਸੇ ਖੋਂਦ ਖੁਮਾਰੀ। ਪਰ ਇਹ ਨਾਮ ਅੰਮ੍ਰਿਤ ਹਾਸਲ ਕਰਨ ਵਾਲਾ ਰਾਹ ਔਖਾ ਹੈ, ਪਹਾੜੀ ਰਸਤਾ ਹੈ। ਇਸ ਔਖੇ ਚੜ੍ਹਾਈ ਦੇ ਰਾਹ ਚੜ੍ਹਦਿਆਂ ਹੀ ਇਹ ਨਸ਼ਾ ਪ੍ਰਾਪਤ ਹੁੰਦਾ ਹੈ ਤੇ ਨਸ਼ਾ ਇਉਂ ਹੈ ਜਿਵੇਂ ਅੰਗੂਰੀ ਸ਼ਰਾਬ ਦਾ ਨਸ਼ਾ ਹੁੰਦਾ ਹੈ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਅਭੈ ਪਦ ਪੂਰ ਤਾਪ ਤੈ ਨਾਸੇ ਕਹਿ ਕਬੀਰ ਵਿਚਾਰੀ। ਉਬਟ ਚਲੰਤੇ ਇਹੋ ਮਦ ਮਾਇਆ ਜੈਸੇ ਖੋਂਦ ਖੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 223 ਦਾ ਪਾਠ ਸਰਵਣ ਕੀਤਾ ਹੈ। ਵਾਹਿਗੁਰੂ 1123 ਦਾ ਪਾਠ ਸਰਵਣ ਕੀਤਾ ਹੈ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1124 ਦਾ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।